ਸਵਾਲ ਆ, ਇਹ ਲਗਭਗ ਪੰਜਾਬ ਅੰਦਰ ਕ੍ਰਾਈਸਿਸ ਬਣਿਆ ਹੋਇਆ। ਖੇਤੀਬਾੜੀ ਮੰਤਰੀ ਦਾ ਬਿਆਨ ਆ ਗਿਆ ਸੀ ਵੀ ਸਾਨੂੰ ਰੈਕ ਨਹੀਂ ਮਿਲ ਰਹੇ, ਔਰ ਅਸੀਂ ਕਹਿ ਰਹੇ ਹਾਂ ਪਹਿਲੋਂ ਖੇਤੀ ਘਾਟੇ ਮੰਦਾ ਕਿੱਤਾ ਵਾ ਤੇ ਕਿਸਾਨਾਂ ਨੂੰ ਬਲੈਕ ਤੇ ਇਹ ਲੈਣੀ ਪੈ ਰਹੀ ਹੈ, ਤੇ ਅਸੀਂ ਐਡਵਾਂਸ ਪ੍ਰਬੰਧ ਕਰਨ ਦਾ ਪੰਜਾਬ ਤੇ ਕੇਂਦਰ ਨੂੰ ਕਿਹਾ ਹੋਇਆ ਵੀ ਪੰਜਾਬ ਦੇ ਵਿੱਚ ਕੋਈ ਵੀ ਬਲੈਕ ਨਾ ਮਿਲੇ। ਪਰ ਮੈਨੂੰ ਨਹੀਂ ਲੱਗਦਾ ਵੀ ਕ੍ਰਾਈਸਿਸ ਸਾਨੂੰ ਵਕਤੀ ਤੌਰ ਤੇ ਹੱਲ ਹੁੰਦਾ ਨਜ਼ਰ ਆ ਰਿਹਾ। ਤੇ ਅਸੀਂ ਖੇਤੀਬਾੜੀ ਮਹਿਕਮੇ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਬਲੈਕ ਤੇ ਚੀਜ਼ਾਂ ਵੇਚ ਰਹੇ ਆ, ਫਿਰ ਉਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਆ। ਹੁਣ ਦੇਖਦੇ ਸਰਕਾਰ ਇਹਦੇ ਤੇ ਆਉਣ ਵਾਲੇ ਸਮੇਂ 'ਚ ਕੀ ਕਰਦੇ ਆ। ਜਿੱਥੋਂ ਤੱਕ ਪ੍ਰਦੂਸ਼ਣ ਦਾ ਸਵਾਲ ਹੈ, ਪਰਾਲੀ ਦਾ ਇਸ਼ੂ ਹੁੰਦਾ, ਦੇਖੋ ਵਿਗਿਆਨਿਕ ਖੋਜਾਂ ਅਨੁਸਾਰ ਇਸ ਵੇਲੇ ਪਰਾਲੀ ਦਾ ਪ੍ਰਦੂਸ਼ਣ ਦੋ ਪਰਸੈਂਟ ਹੁੰਦਾ। ਹੁਣ ਤਾਂ ਗ੍ਰੀਨ ਟ੍ਰਿਬਿਊਨਲ ਦੇ ਇੱਕ ਜੱਜ ਨੇ ਕਹਿ ਦਿੱਤਾ ਵੀ ਸਾਡਾ ਧੂੰਆਂ ਤਾਂ ਦਿੱਲੀ ਨਹੀਂ ਜਾਂਦਾ ਹੈਗਾ। ਤੋ ਰੈੱਡ ਐਂਟਰੀਆਂ ਕੇਸ ਪਾਇਆ, ਅਸੀਂ ਕਹਿੰਦੇ ਵੀ ਪਰਾਲੀ ਦਾ ਇਸ਼ੂ ਥੋੜ੍ਹਾ ਹੱਲ ਹੋ ਜਾਣਾ। ਸਵਾਲ ਤਾਂ ਹੈਗਾ ਵੀ ਤੁਸੀਂ ਪਰਾਲੀ ਦੇ ਮਸਲੇ ਨੂੰ ਹੱਲ ਕਰੋ। ਦੂਜਾ ਪ੍ਰਦੂਸ਼ਣ ਵਾਲਾ ਇਸ਼ੂ ਜਿਹੜਾ ਇਕਵੰਜਾ ਪਰਸੈਂਟ ਇੰਡਸਟਰੀ ਪ੍ਰਦੂਸ਼ਣ ਕਰਦੀ ਆ, ਪੱਚੀ ਪਰਸੈਂਟ ਆਵਾਜਾਈ ਦੇ ਸੰਸਾਧਨ ਜਾਂ ਹੋਰ ਕਾਰਨ ਆ, ਅਠਾਨਵੇਂ ਪਰਸੈਂਟ ਪ੍ਰਦੂਸ਼ਣ ਤੇ ਤਾਂ ਕੋਈ ਗੱਲ ਨਹੀਂ ਹੁੰਦੀ। ਤੇ ਇਕੱਲਾ ਕਿਸਾਨਾਂ ਨੂੰ ਖਲਨਾਇਕ ਬਣਾ ਕੇ ਅਸੀਂ ਕਹਿੰਦੇ ਪੋਲੀਟੀਕਲ ਵਾਰ ਆ ਸਟੇਟ ਵਰਸਸ ਕੇਂਦਰ ਦੀ, ਤੇ ਕੇਂਦਰ ਸਾਨੂੰ ਜਾਣਬੁੱਝ ਕੇ ਖਲਨਾਇਕ ਬਣਾਉਂਦਾ, ਇਹ 'ਚ ਹੋਰ ਕੁਝ ਨਹੀਂ ਹੈਗਾ। ਦੂਸਰਾ ਦਿੱਲੀ ਅੰਦੋਲਨ ਦੋ ਨੂੰ ਚੱਲਦਿਆਂ ਹੋਏ ਅੱਜ ਲਗਭਗ ਦੋ ਸੌ ਅਠਾਈ ਦਿਨ ਹੋ ਚੱਲੇ ਆ। ਆ ਦਿੱਲੀ ਅੰਦੋਲਨ ਦੋ ਆਪਣੀਆਂ ਪ੍ਰਾਪਤੀਆਂ ਵੱਲ ਵੱਧ ਰਿਹਾ ਹੈਗਾ। ਜਿਹੜਾ ਇਸ ਵੇਲੇ ਪੰਜਾਬ ਨੂੰ ਟਾਰਗੇਟ ਹੋ ਰਿਹਾ, ਜੋ ਸਾਨੂੰ ਲੱਗਦਾ, ਤੁਸੀਂ ਪਾਕਿਸਤਾਨ ਦੇ ਵਿੱਚ ਜਿਹੜੀ ਬਾਸਮਤੀ ਉਹਦਾ ਰੇਟ ਕਿਤੇ ਵੱਧ ਆ ਕੌਮਾਂਤਰੀ ਮੰਡੀ 'ਚ, ਸਾਡੀ ਮੰਡ ਕਿਉਂਕਿ ਬਾਸਮਤੀ ਵਿਕਦੀ ਕੌਮਾਂਤਰੀ ਮੰਡੀ 'ਚ ਹੈ ਤੇ ਇਹ ਡਾਲਰ ਕਮਾ ਕੇ ਦਿੰਦੀ ਹੈ। ਸੋ ਕੇਂਦਰ ਤੇ ਪੰਜਾਬ ਦੀ ਸਰਕਾਰ ਦੀ ਬਦਨੀਤੀ ਕਰਕੇ, ਪੰਜਾਬ ਸਰਕਾਰ ਕਹਿੰਦੀ ਸੀ ਜਿਹੜਾ ਨਵਾਂ ਖੇਤੀ ਖਰੜਾ ਆਇਆ ਉਹਦੇ ਵਿੱਚ ਵੀ ਕਿਹਾ ਗਿਆ ਵੀ ਅਸੀਂ ਬਾਸਮਤੀ ਨੂੰ ਪ੍ਰਮੋਟ ਕਰਾਂਗੇ। ਪੰਜਾਬ ਸਰਕਾਰ ਦੇ ਮੁੱਖ ਮੰਤਰੀ ਦਾ ਬਿਆਨ ਸੀ ਵੀ ਬੱਤੀ ਸੌ ਤੋਂ ਜੇ ਹੇਠਾਂ ਗਈ ਬਾਸਮਤੀ ਤਾਂ ਅਸੀਂ ਇੰਟਰ ਕਰ ਦਾਂਗੇ ਮੰਡੀ ਦੇ ਵਿੱਚ। ਅੱਜ ਬਾਸਮਤੀ ਤਾਂ ਤੁਹਾਡੀ ਬਾਈ ਸੌ, ਇੱਕੀ ਸੌ, ਸਤਾਰਾਂ ਸੌ 'ਚ ਵੀ ਢੇਰੀਆਂ ਵਿਕ ਗਈਆਂ ਭਗਤਾਂ ਵਾਲੀ ਮੰਡੀ ਦੇ ਵਿੱਚ। ਤਾਂ ਕਿਸਾਨ ਦਾ ਪਿਛਲੇ ਸਾਲ ਦੇ ਮੁਕਾਬਲੇ ਪੰਦਰਾਂ ਸੌ ਰੇਟ ਪ੍ਰਤੀ ਕੁਇੰਟਲ ਘੱਟ ਨਿਕਲਿਆ। ਤਾਂ ਮੈਨੂੰ ਇਹ ਸਮਝਾਵੇ ਸਰਕਾਰ ਵੀ ਅਗਲੀ ਵਾਰੀ ਬਾਸਮਤੀ ਲਾਊਗਾ ਕੌਣ? ਇਸ ਕਰਕੇ ਅੱਜ ਤਰਨਤਾਰਨ ਜ਼ਿਲ੍ਹਾ ਵੀ ਪ੍ਰਦਰਸ਼ਨ ਕਰ ਰਿਹਾ, ਕੱਲ੍ਹ ਅੰਮ੍ਰਿਤਸਰ ਜ਼ਿਲ੍ਹਾ ਅੰਮ੍ਰਿਤਸਰ ਡੀਸੀ ਦੇ ਅਗਾੜੀ ਬਾਸਮਤੀ ਸੁੱਟ ਕੇ ਪ੍ਰਦਰਸ਼ਨ ਕਰੂਗਾ ਵੀ ਕਿਸਾਨਾਂ ਨੂੰ ਮਾਰਨ ਵਾਲੀ ਗੱਲ ਆ, ਕੇਂਦਰ ਸਰਕਾਰ ਵੀ ਧੱਕਾ ਕਰ ਰਹੀ ਤੇ ਪੰਜਾਬ ਸਰਕਾਰ ਵੀ ਉਹਨਾਂ ਦੇ ਨਾਲ ਰਲੀ ਹੋਈ। ਅਸੀਂ ਚਾਹੁੰਦੇ ਹਾਂ ਵੀ ਸਰਕਾਰ ਇਹ 'ਚ ਇੰਟਰਫੇਅਰ ਕਰੇ ਔਰ ਮੰਡੀ ਦੇ ਵਿੱਚ ਜਿਹੜੇ ਸਾਡੇ ਬਾਸਮਤੀ ਦੇ ਰੇਟ ਆ ਉਹ ਉੱਪਰ ਆਉਣੇ ਚਾਹੀਦੇ ਆ।
ਪੰਧੇਰ ਸਾਹਿਬ, ਕੇਂਦਰ ਸਰਕਾਰ ਦੀ ਜਿਹੜੀ ਹੈਗੀ ਸੁਪਰੀਮੋ ਆਮ ਆਦਮੀ ਪਾਰਟੀ ਦੇ ਅਰਵਿੰਦਰ ਕੇਜਰੀਵਾਲ ਸਾਹਿਬ, ਜਦੋਂ ਸਰਕਾਰ
ਛਿੜਕਾਵ ਕਰਾਂਗੇ ਪਰਾਲੀ ਤੇ, ਆਮ ਲੋਕਾਂ ਨੂੰ ਵੀ ਲੱਗਿਆ ਵੀ ਸ਼ਾਇਦ ਇਹਨਾਂ ਕੋਲ ਖੋਜ ਕਰ ਲਈ। ਅਸਲ ਖੋਜ ਖਾਜ ਕੋਈ ਨਹੀਂ। ਦਿੱਲੀ ਕੋਲ ਤਾਂ ਐਗਰੀਕਲਚਰ ਸੈਕਟਰ ਕਿੰਨਾ ਸੀ, ਚਾਰ ਪੈਲੀਆਂ, ਦਿੱਲੀ ਦਾ ਐਨਵਾਇਰਮੈਂਟ ਸਾਡਾ ਐਨਵਾਇਰਮੈਂਟ 'ਚ ਫਰਕ ਹੈਗਾ। ਇਸ ਕਰਕੇ ਉਹਨਾਂ ਦੀ ਜਿਹੜੇ ਉਹ ਕਹਿ ਲਓ ਵੀ ਮੋਦੀ ਸਾਹਿਬ ਵਾਂਗ ਕੇਜਰੀਵਾਲ ਸਾਹਿਬ ਦੀ ਜੁਮਲੇਬਾਜ਼ੀ ਸੀਗੀ, ਹੋਰ ਤਾਂ ਇਹਦੇ ਵਿੱਚ ਕੁਝ ਵੀ ਨਹੀਂ ਹੈਗਾ। ਤਾਂ ਨਾਕਾਮਯਾਬ ਹੋਏ ਆਮ ਆਦਮੀ ਪਾਰਟੀ ਪਰਾਲੀ ਵਾਲੇ ਇਸ਼ੂ ਨੂੰ ਹੱਲ ਕਰਨ ਦੇ।
ਪਿਛਲੇ ਦਿਨੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਆ ਖੇਤੀ ਜਿਹੜੇ ਆ ਸਾਰੇ ਯੂਨੀਅਨ ਹੈ, ਉਹਨਾਂ ਨੇ ਇੱਕ ਮੀਟਿੰਗ ਕੀਤੀ ਸੀ। ਉਹ ਮੀਟਿੰਗ ਦਾ ਕੀ ਸਿੱਟਾ ਨਿਕਲਿਆ ਹੈ? ਉਹਨਾਂ ਨੇ ਕੀ ਹੱਲ ਕੱਢਿਆ, ਕਿ ਕੀ ਮੰਗਾਂ ਰੱਖੀਆਂ ਗਈਆਂ ਆ ਸਾਰੇ ਯੂਨੀਅਨਾਂ ਵੱਲੋਂ?
ਮੈਨੂੰ ਲੱਗਦਾ ਚੰਡੀਗੜ੍ਹ 'ਚ ਇੱਕ ਹੀ ਜਥੇਬੰਦੀ ਨਾਲ ਮੀਟਿੰਗ ਹੋਈ ਹੈ, ਬਾਕੀਆਂ ਨਾਲ ਤਾਂ ਨਹੀਂ ਹੋਈ ਜੋ ਮੇਰੇ ਕੋਲ ਇਨਫੋਰਮੇਸ਼ਨ ਹੈ। ਉਹਦੇ ਵਿੱਚ ਖੇਤੀ ਜਿਹੜਾ ਖਲੜਾ ਆ, ਉਹਦੇ ਤੇ ਸੀ ਕਿ ਜ਼ਿਆਦਾ ਜ਼ੋਰ ਹੈਗਾ, ਉਹਦੇ ਤੇ ਗੱਲਬਾਤ ਹੋਈ ਆ। ਬਾਕੀ ਨਾ ਤਾਂ ਪੰਜਾਬ ਸਰਕਾਰ ਕੋਈ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਵੱਲ ਧਿਆਨ ਦੇ ਰਹੀ ਆ, ਕੇਂਦਰ ਤਾਂ ਖੈਰ ਸਾਨੂੰ ਮਾਰਨ ਤੇ ਤੁਲਿਆ ਹੋਇਆ, ਕੋਈ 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 ਕਿਸੇ ਪਾਸੇ ਮੀਟਿੰਗ ਨਹੀਂ ਆਈ।
ਵੇਖਣ ਚ ਆਇਆ ਸੈਲਰ, ਪੰਜਾਬ ਦੇ ਸੈਲਰ ਨਹੀਂ ਜਾਣ ਦੇ, ਜਿਹੜਾ ਆਪਣੀ ਬਾਸਮਤੀ ਝੋਨਾ ਝੋਨਾ ਕਰਦੀ ਹੈ, ਖਰੀਦਾਂ ਦਾ ਪ੍ਰਬੰਧਾਂ ਨੂੰ ਮੁਸ਼ਕਲਾਂ ਆ ਰਹੀਆਂ ਕਿਸਾਨਾਂ ਨੂੰ, ਇਹਦੇ ਬਾਰੇ ਕੀ ਤੁਹਾਡਾ?
ਆ ਦੇਖੋ, ਜਿੱਥੋਂ ਤੱਕ ਮਿਲਰ ਦਾ ਸਵਾਲ ਹੈ, ਜਿਹੜਾ ਉਹਨਾਂ ਨਾਲ ਕੇਂਦਰ ਨਾਲ ਪੰਜਾਬ ਦੇ ਅਧਿਕਾਰੀ ਵੀ ਮੀਟਿੰਗ ਹੋਈ, ਉਹ 'ਚ ਲਗਭਗ ਜਿੰਨਾ ਕੇਂਦਰ ਚੌਲ ਮੰਗ ਰਹੀ ਆ, ਇਹ ਮਿਲਰਾਂ ਵਾਲਿਆਂ ਦਾ ਕਹਿਣਾ ਵੀ ਇਸ ਤਰੀਕੇ ਨਾਲ ਜੇ ਪੱਚੀ ਸਾਲ ਵੀ ਚੌਲ ਚੁਕਾਈ ਜਾਈਏ ਤਾਂ ਵੀ ਸਟੋਰ ਵਿਹਲੇ ਨਹੀਂ ਹੋਣੇ, ਉਹਨਾਂ ਦਾ ਕਹਿਣਾ, ਸਾਡਾ ਨਹੀਂ। ਉਹ ਕਹਿੰਦੇ ਫਿਰ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ, ਅਸੀਂ ਐਰਕੀ ਜਿਹੜਾ ਵਾ ਉਹ ਲਾਵਾਂਗੇ ਕਿੱਥੇ? ਆੜ੍ਹਤੀਏ ਕਹਿ ਰਹੇ ਆ ਵੀ ਜੇ ਸਾਨੂੰ ਡਾਂਗ ਨਾਲ ਤੁਸੀਂ ਭਰਾਈ ਕਰਾਓਗੇ ਤਾਂ ਸਾਡਾ ਮਾਰਿਆ ਜਾਣਾ। ਉਹ ਸਾਨੂੰ ਲੱਗਦਾ ਝੋਨੇ ਦੀ ਖਰੀਦ ਤੇ ਕ੍ਰਾਈਸਿਸ ਬਣ ਸਕਦਾ। ਅਸੀਂ ਐਡਵਾਂਸ ਸਰਕਾਰ ਨੂੰ ਕਹਿ ਰਹੇ ਹਾਂ ਵੀ ਇਹ ਜੇ ਕ੍ਰਾਈਸਿਸ ਬਣਿਆ ਤੇ ਪੰਜਾਬ ਸੜਕਾਂ ਤੇ ਹੋਊਗਾ, ਇਸ ਤੋਂ ਪਹਿਲਾਂ ਮਸਲੇ ਦਾ ਹੱਲ ਕਰ ਲਿਆ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।